ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਪੰਜਾਬ ਦੇ ਮੁੱਖ ਮੰਤਰੀ ਸ਼੍ਰੀ Bhagwant Mann ਨੂੰ ਲੈ ਕੇ ਖਾਸੇ ਤੱਤੇ ਹੋ ਗਏ ਨੇ। ਦੂਜੀ ਵਾਰ ਅੱਜ ਮੀਟਿੰਗ ਸੱਦ ਲਈ ਗਈ ਹੈ ਸੂਬੇ ਦੇ ਮੁੱਖ ਮੰਤਰੀ Bhagwant Mann ਵੱਲੋਂ, ਕਿਉਂਕਿ ਵਾਰ-ਵਾਰ ਅਰਵਿੰਦ ਕੇਜਰੀਵਾਲ ਦੇ ਕੋਲ ਸ਼ਿਕਾਇਤਾਂ ਜਾ ਰਹੀਆਂ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਲੈ ਕੇ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਵਾਰ-ਵਾਰ ਫੋਨ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ, ਕਾਨੂੰਨ ਵਿਵਸਥਾ ਹੈ, ਉਹ ਪੂਰੀ ਤਰ੍ਹਾਂ ਡਾਵਾਂਡੋਲ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਇਸ ਲਈ ਜਿੰਨੇ ਵੀ ਵੱਡੇ ਪੁਲਿਸ ਦੇ ਅਧਿਕਾਰੀ ਨੇ, ਉਹਨਾਂ ਨੂੰ ਆਪਣੇ ਗ੍ਰਹਿ ਵਿਖੇ ਸੱਦ ਲਿਆ ਹੈ ਸੂਬੇ ਦੇ ਮੁੱਖ ਮੰਤਰੀ Bhagwant Mann ਨੇ। ਉਹਨਾਂ ਨੇ ਕਿਹਾ ਹੈ ਕਿ ਇੰਨੀਆਂ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ ਤੇ ਪ੍ਰਸ਼ਾਸਨ ਬਿਲਕੁਲ ਗੂੜ੍ਹੀ ਨੀਂਦ ਸੁੱਤਾ ਪਿਆ ਹੈ। ਉਹਨਾਂ ਨੇ ਕਿਹਾ ਕਿ ਕਿਸੇ ਦੀ ਚੈਨ ਲਾਹ ਲਈ ਜਾਂਦੀ ਹੈ, ਕਿਸੇ ਦੇ ਕੰਨਾਂ ਦੇ ਵਿੱਚੋਂ ਰਿੰਗ ਲਾਹ ਲਏ ਜਾਂਦੇ ਨੇ, ਕਿਸੇ ਦਾ ਸੜਕ ਤੇ ਚੱਲਦੇ ਹੋਏ ਦਾ ਫੋਨ ਖੋਹ ਲਿਆ ਜਾਂਦਾ ਹੈ, ਮੋਟਰਸਾਈਕਲ ਜਾਂ ਆਦਮੀ ਜਾਂ ਭੈਣ ਨੂੰ ਧੱਕਾ ਮਾਰ ਦਿੱਤਾ ਜਾਂਦਾ ਹੈ। ਇਸ ਦੇ ਵਿੱਚ ਆਪਾਂ ਜ਼ਿੰਮੇਵਾਰ ਹਾਂ। ਜਾਗਰੂਕ ਕਰੋ, ਘਰ ਘਰ ਜਾਓ, ਲੋਕਾਂ ਨੂੰ ਸਮਝਾਓ ਕਿ ਕਿਸ ਤਰ੍ਹਾਂ ਫੋਨ ਯੂਜ਼ ਕਰਨਾ ਹੈ ਅਤੇ ਕਿਸ ਤਰ੍ਹਾਂ ਚੋਰਾਂ ਤੋਂ ਬਚਾਅ ਕਰਨਾ ਹੈ। ਯਾਨੀ ਕਿ ਜਿਹੜਾ ਮੁਲਜ਼ਮ ਹੈ ਉਹ ਅੜਿੱਕੇ ਆਉਂਦਾ ਹੈ, ਟੰਗ ਦਿਓ ਉਹਨਾਂ ਨੂੰ। ਯਾਨੀ ਕਿ ਅਜਿਹੀਆਂ ਧਾਰਾ ਲਾਓ ਕਿ ਉਹਨੂੰ ਲੱਗੇ ਕਿ ਇਸ ਤੋਂ ਬਾਅਦ ਮੈਂ ਚੋਰੀ ਜਾਂ ਵਾਰਦਾਤ ਨਹੀਂ ਕਰਨੀ। ਕਿਉਂਕਿ ਅੱਜ ਜਿਸ ਤਰ੍ਹਾਂ ਕੁਲਬੀਰ ਸਿੰਘ ਜੀਰਾ ਦੇ ਉੱਤੇ ਸ਼ਰਾਰਤੀ ਅਨਸਰਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਰਾਜਾ ਵੜਿੰਗ ਨੇ ਅਸਤੀਫਾ ਮੰਗਿਆ। ਕੁਲਬੀਰ ਸਿੰਘ ਜੀਰਾ ਪ੍ਰਸ਼ਾਸਨ ਨੂੰ ਲੈ ਕੇ ਮੰਗ ਕਰ ਰਹੇ ਨੇ ਕਿ ਪ੍ਰਸ਼ਾਸਨ ਕਿਉਂ ਡੂੰਘੀ ਨੀਂਦ ਸੁੱਤਾ ਹੋਇਆ ਹੈ। ਡੀਐਸਪੀ ਨੂੰ ਸ਼ਿਕਾਇਤ ਕੀਤੀ ਗਈ ਕੁਲਬੀਰ ਸਿੰਘ ਜੀਰਾ ਵੱਲੋਂ। ਇਧਰੋਂ ਰਾਜਾ ਵੜਿੰਗ ਵੀ ਕਾਫੀ ਤੱਤੇ ਹੋਏ ਨੇ। ਉਧਰ ਵਾਰ-ਵਾਰ ਪਰ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ, ਉਹ ਵੀ ਕਹਿ ਰਹੇ ਨੇ ਕਿ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਫੇਲ ਹੋਇਆ ਹੈ, ਕਿਉਂਕਿ ਆਪਣਾ ਘਰ ਭਰਨ ਲੱਗੇ ਹੋਏ ਨੇ ਮੰਤਰੀ ਅਤੇ ਵਿਧਾਇਕ। ਸਵਰਾਜ ਦੇ ਨਾਮ ਤੇ ਧੱਬਾ ਹੈ ਆਮ ਆਦਮੀ ਪਾਰਟੀ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਸੀ ਕਿ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਨਾਲ ਧੱਕੇ, ਸਿਆਸੀ ਦਬਾਅ, ਪ੍ਰਸ਼ਾਸਨਿਕ ਦਬਾਅ ਪਾਏ ਗਏ ਨੇ ਸੂਬੇ ਦੇ ਮੁੱਖ ਮੰਤਰੀ ਅਤੇ ਨਵੇਂ ਬਣੇ ਪ੍ਰਧਾਨ ਅਮਨ ਅਰੋੜਾ ਵੱਲੋਂ। ਇਸ ਲਈ ਅੱਜ ਜਿੰਨੇ ਵੀ ਵੱਡੇ ਅਫਸਰ ਨੇ, ਉਹ ਬੁਲਾਏ ਗਏ ਨੇ। ਸੂਬੇ ਦੇ ਮੁੱਖ ਮੰਤਰੀ ਨੇ ਉਹਨਾਂ ਨੂੰ ਚੇਤਾਵਨੀ ਦੇ ਦਿੱਤੀ ਹੈ, ਬਣਦੀਆਂ ਧਾਰਾਵਾਂ ਲਗਾਓ, ਬਣਦੀ ਕਾਰਵਾਈ ਕਰੋ ਉਸ ਮੁਲਜ਼ਮ ਤੇ ਜਿਹੜਾ ਮੁਲਜ਼ਮ ਫੜਿਆ ਜਾਂਦਾ ਹੈ। ਲਾਅ ਐਂਡ ਆਰਡਰ ਨੂੰ ਲੈ ਕੇ ਪੂਰੀ ਤਰ੍ਹਾਂ ਸਟ੍ਰਿਕਟ ਹੋ ਜਾਓ, ਆਦੇਸ਼ ਦੇ ਦਿੱਤੇ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਪ੍ਰਸ਼ਾਸਨ ਨੂੰ। ਧੰਨਵਾਦ।